ਕੱਲ ਸੈਸ਼ਨ ਦੇ ਵਿੱਚ ਗੱਲ ਹੋਈ ਸੀ ਕਿ ਕੇਂਦਰ ਸਰਕਾਰ ਦੇ ਧੱਕਿਆਂ ਦੀ ਗੱਲ ਚੱਲੀ ਸੀ ਕਿ ਸਾਡੇ ਨਾਲ ਇਸ ਤਰ੍ਹਾਂ ਦੇ ਧੱਕੇ ਕੀਤੇ ਜਾ ਰਹੇ ਨੇ। ਸੋ ਅੱਜ ਮਾਈਨਿੰਗ ਦੇ ਵਿੱਚ ਵੀ ਮੈਂ ਕਹਿਣਾ ਚਾਹੁੰਦਾ ਕਿ ਮਾਈਨਿੰਗ ਦੇ ਵਿੱਚ ਵੀ ਸਾਡੇ ਨਾਲ ਜ਼ਿਆਦਤੀ ਹੋ ਰਹੀ ਹੈ। Punjab ਦੇ ਵਿੱਚ ਪੋਟਾਸ਼ ਮਿਲੀ ਹੈ ਔਰ ਪੋਟਾਸ਼ ਇੱਕ ਐਸਾ ਮਿਨਰਲ ਹੈ ਜਿਹੜਾ ਪੂਰੇ ਦੇਸ਼ ਦੇ ਵਿੱਚ ਨਹੀਂ ਕਿਤੇ ਮਿਲਦਾ, ਸਾਰੇ ਦਾ ਸਾਰਾ ਇੰਪੋਰਟ ਹੁੰਦਾ ਹੈ। ਤੇ ਸਾਡੇ ਮੁਕਤਸਰ ਦੇ ਲਾਗੇ ਤੇ ਅਬੋਹਰ ਦੇ ਏਰੀਆ ਦੇ ਵਿੱਚ ਪੋਟਾਸ਼ ਮਿਲੀ ਹੈ। ਇਹ ਰਾਜਸਥਾਨ ਦੇ ਐਡਜੋਇਨਿੰਗ ਨੇ ਇਹ ਏਰੀਏ, ਤੇ ਰਾਜਸਥਾਨ ਦੇ ਵਿੱਚ ਵੀ ਮਿਲੀ ਹੈ। ਸੋ ਮੈਂ ਜਿਹੜੀ ਗੱਲ ਕਹਿ ਰਿਹਾ ਕਿ ਡਿਸਕ੍ਰਿਮੀਨੇਸ਼ਨ ਦੀ, ਪਿੱਛੇ ਸਾਡੀ ਉੜੀਸਾ ਦੇ ਵਿੱਚ ਮੀਟਿੰਗ ਹੋਈ ਸੀ ਮਾਈਨਜ਼ ਮਿਨਿਸਟਰ ਦੀ, ਸਾਰੇ ਆਲ ਓਵਰ ਇੰਡੀਆ ਦੀ, ਤਾਂ ਉੱਥੇ ਵੀ ਮੈਂ ਮੁੱਦਾ ਚੁੱਕਿਆ ਸੀ। ਤਾਂ ਉੱਥੇ ਕਿਹਾ ਸੀ ਮੈਂ ਕਿ ਜੋ ਰਾਜਸਥਾਨ ਦਾ ਏਰੀਆ ਹੈ ਉੱਥੇ ਇੱਕ ਸੌ ਅਠਵੰਜਾ ਜਗ੍ਹਾ ਤੇ ਡਰਿਲਿੰਗ ਹੋਈ ਹੈ, ਇੱਕ ਸੌ ਅਠਵੰਜਾ ਜਗ੍ਹਾ ਤੇ। ਮਤਲਬ ਡਰਿਲ ਕਰਕੇ ਪਤਾ ਲਾਉਂਦੇ ਆ ਕਿ ਪੋਟਾਸ਼ ਕਿੱਥੇ ਪਈ ਹੈ, ਕਿਹੀ ਜੀ ਪਈ ਹੈ, ਕਿੰਨੀ ਮਾਤਰਾ 'ਚ ਪਈ ਹੈ। ਪਰ Punjab ਦੇ ਏਰੀਏ ਦੇ ਵਿੱਚ ਸਿਰਫ ਤੇ ਸਿਰਫ ਨੌ ਜਗ੍ਹਾ ਡਰਿਲ ਹੋਈ ਹੈ ਔਰ ਉੱਥੇ ਇੱਕ ਸੌ ਅਠਵੰਜਾ ਜਗ੍ਹਾ ਡਰਿਲ ਹੋ ਕੇ ਉੱਥੇ ਆਕਸ਼ਨ ਵੀ ਹੋ ਗਈ, ਪਰ ਸਾਡੇ ਨੌ ਜਗ੍ਹਾ ਹੋਈ ਹੈ। ਮੈਂ ਉੱਥੇ ਗੱਲ ਰੱਖੀ ਸੀ ਜਦੋਂ ਉੜੀਸਾ ਸਾਡੀ ਮੀਟਿੰਗ ਹੋਈ ਹੈ, ਤਾਂ ਮਾਣਯੋਗ ਜਿਹੜੇ ਸੈਂਟਰ ਦੇ ਵਜ਼ੀਰ ਨੇ ਜੀ ਕਿਸ਼ਨ ਰੈੱਡੀ ਜੀ, ਮੈਂ ਉਹਨਾਂ ਨੂੰ ਜਦੋਂ ਬੇਨਤੀ ਕੀਤੀ, ਕਹਿੰਦੇ ਵੀ ਕੋਈ ਗੱਲ ਨਹੀਂ, ਤੁਸੀਂ ਕਿਹੜਾ ਉੱਥੇ ਜਾ ਆਓ ਤੇ ਆ ਕੇ ਫਿਰ ਆਪਾਂ ਦਿੱਲੀ ਮਿਲਦੇ ਹਾਂ। ਮੈਂ ਉਸ ਤੋਂ ਬਾਅਦ ਮੁਕਤਸਰ ਵੀ ਗਿਆ, ਉੱਥੇ ਜਾ ਕੇ ਲੋਕਾਂ ਨੂੰ ਕਈ ਤੇ ਗਲਤਫਹਿਮੀ ਹੋ ਗਈਆਂ ਸੀ, ਕਹਿੰਦੇ ਕਿਤੇ ਜ਼ਮੀਨਾਂ ਅਕਵਾਇਰ ਕਰਨਗੇ, ਪਰ ਉਹ ਸਾਰੀ ਗੱਲ ਕਲੀਅਰ ਕੀਤੀ ਕਿਉਂਕਿ ਡਰਿਲ ਦੇ ਨਾਲ ਨਿਕਲਣੀ ਹੈ। ਸਾਢੇ ਚਾਰ ਸੌ ਮੀਟਰ ਧਰਤੀ ਦੇ ਨੀਚੇ ਹੈ, ਸੋ ਸਾਢੇ ਚਾਰ ਸੌ ਮੀਟਰ ਧਰਤੀ ਥੋੜ੍ਹੇ ਪੱਟੀ ਜਾ ਸਕਦੀ ਹੈ, ਉਹਦੇ ਡਰਿਲ ਦੇ ਨਾਲ ਨਿਕਲਣੀ। ਇੱਕ ਜਗ੍ਹਾ ਡਰਿਲ ਕੀਤੀ, ਪੱਚੀ ਏਕੜ ਚੋਂ ਚੱਕ ਲੂਗੀ ਉਹ। ਸੋ ਉਹ ਗਲਤਫਹਿਮੀਆਂ ਦੂਰ ਕੀਤੀਆਂ। ਤੇ ਹੁਣ ਪਿਛਲੇ ਢਾਈ ਮਹੀਨਿਆਂ ਤੋਂ ਮੈਂ ਸਮਾਂ ਮੰਗ ਰਿਹਾ ਮਾਣਯੋਗ ਕੇਂਦਰ ਦੇ ਮੰਤਰੀ ਜੀ ਕਿਸ਼ਨ ਰੈੱਡੀ ਜੀ ਨੂੰ ਮਿਲਣ ਦਾ, ਪਰ ਮੈਨੂੰ ਉੱਥੇ ਸਮਾਂ ਨਹੀਂ ਹਲੇ ਮਿਲਿਆ। ਸੋ ਮੈਂ ਇਹ ਸਮਝਦਾ ਵੀ ਇਹ ਰਾਜਨੀਤੀ ਅਲੱਗ ਚੀਜ਼ ਹੈ, ਪਰ ਇੱਕ ਉਹ ਮਿਨਰਲ ਜਿਹੜਾ ਅਸੀਂ ਸਾਰਾ ਇੰਪੋਰਟ ਕਰਦੇ ਹਾਂ ਤੇ ਜਿਹਦੇ ਨਾਲ ਸਾਡੀ ਵੱਡੀ ਜਿਹੜੀ ਵਿਦੇਸ਼ੀ ਮੁਦਰਾ ਬਚਦੀ ਆ, ਇਹ ਤੇ ਦੇਸ਼ ਦਾ ਸਵਾਲ ਹੈ ਨਾ। ਜੇ ਅਸੀਂ ਇੱਥੇ ਆਤਮ ਨਿਰਭਰ ਹੋ ਜਾਂਦੇ ਤਾਂ ਕਿੱਡੀ ਵੱਡੀ ਗੱਲ ਹੋਣੀ ਆ। ਸੋ ਇਸ ਗੱਲ ਨੂੰ ਪਹਿਲ ਦੇ ਆਧਾਰ ਤੇ ਉਹ ਉਮੀਦ ਹੈ, ਜਦੋਂ ਮੈਂ ਵਿਸ਼ਵਾਸ ਤਾਂ ਉਹਨਾਂ ਨੇ ਮੈਨੂੰ ਦਵਾਇਆ ਸੀ ਉੱਥੇ, ਤੇ ਹੁਣ ਜੇ ਮੀਟਿੰਗ ਦਾ ਸਮਾਂ ਦੇਣਗੇ ਤਾਂ ਮੈਂ ਉੱਥੇ ਉਹਨਾਂ ਨੂੰ ਇਹੀ ਬੇਨਤੀ ਕਰਨੀ ਆ ਵੀ ਇਹ Punjab ਦਾ ਸਵਾਲ ਨਹੀਂ ਹੈ, ਇਹ ਤਾਂ ਪੂਰੇ ਦੇਸ਼ ਦਾ ਸਵਾਲ ਹੈ। ਸੋ ਇਹਦੇ 'ਚ ਸਾਡਾ ਸਾਥ ਦਿਓ। ਸੋ ਜੇ ਅਸੀਂ ਉਸ ਗੱਲ ਦੇ ਵਿੱਚ ਕਾਮਯਾਬ ਹੁੰਨੇ ਆ ਤਾਂ ਇੱਕ Punjab ਦੇ ਲਈ ਵੀ ਵੱਡੀ ਪ੍ਰਾਪਤੀ ਹੈ ਇਹ, ਤੇ ਦੇਸ਼ ਦੇ ਲਈ ਵੀ ਇੱਕ ਬਹੁਤ ਵੱਡੀ ਪ੍ਰਾਪਤੀ ਮੈਂ ਕਹਿ ਸਕਦਾ ਇਹ ਹੋਏਗੀ। ਸੋ ਅੱਜ।